ZTE ਨੇ ਆਪਣਾ ਨਵਾਂ ਬਜਟ ਸਮਾਰਟਫੋਨ ਸਮਾਲ ਫਰੈਸ਼ 4 ਅਧਿਕਾਰਤ ਤੌਰ ਤੇ ਚੀਨ 'ਚ ਲਾਂਚ ਕਰ ਦਿੱਤਾ ਹੈ। ਕੰਪਨੀ ਨੇ ਹੈਂਡਸੈਟ ਦੀ ਕੀਮਤ 1090 ਚੀਨੀ ਯੁਆਨ ਯਾਨੀ ਕਿ ਤਕਰੀਬਨ 11,000 ਰੁਪਏ ਰੱਖੀ ਹੈ। ਫੋਨ ਦੀ ਵਿਕਰੀ 26 ਜੁਲਾਈ ਤੋਂ ਸ਼ੁਰੂ ਹੋਵੇਗੀ। ਇਹ ਫੋਨ ਗੋਲਡ, ਸਿਲਵਰ ਅਤੇ ਰੋਜ਼ ਗੋਲਡ ਕਲਰ ਵੇਰੀਐਂਟ ਵਿੱਚ ਉਪਲਬਧ ਹੈ। ਆਨਲਾਈਨ ਫੈਸ਼ਨ ਰਿਟੇਲਰ ਜਬੋਂਗ ਨੂੰ ਖਰੀਦਣ ਲਈ ਦੌੜ 'ਚ ਸਨੈਪਡੀਲ ਅਤੇ ਫਿਊਚਰ ਗਰੁੱਪ ਸਭ ਤੋਂ ਅੱਗੇ ਨੇ। ਸਨੈਪਡੀਲ ਨੇ ਜਬੋਂਗ ਨੂੰ ਖਰੀਦਣ ਲਈ ਕੈਸ਼ ਕੱਟ ਸਟਾਕ ਟ੍ਰਾਂਜੈਕਸ਼ਨ ਵਿੱਚ ਰੁਚੀ ਵਿਖਾਈ ਹੈ। ਉੱਥੇ ਫਿਊਚਰ ਗਰੁੱਪ ਆਲ ਕੈਸ਼ ਡੀਲ ਦਾ ਆਫਰ ਦੇ ਰਿਹਾ ਹੈ। ਜਬੋਂਗ ਨੇ ਕੰਪਨੀ ਦੀ ਕੀਮਤ 1340 ਕਰੋੜ ਰੁਪਏ ਲਗਾਈ ਹੈ, ਪਰ ਸੂਤਰਾਂ ਮੁਤਾਬਕ ਸਨੈਪਡੀਲ ਅਤੇ ਫਿਊਚਰ ਗਰੁੱਪ 335 ਕਰੋੜ ਰੁਪਏ ਤੋਂ ਘੱਟ ਕੀਮਤ ਲਗਾ ਰਹੇ ਨੇ। ਸੇਂਟ ਗੋਬੇਨ ਇੰਡੀਆ ਅਗਲੇ ਸਾਲ ਤੱਕ ਕਰੀਬ 1800 ਕਰੋੜ ਰੁਪਏ ਦਾ ਨਿਵੇਸ਼ ਕਰਨ ਦੀ ਪ੍ਰਕਿਰਿਆ ਵਿੱਚ ਹੈ। ਕੰਪਨੀ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਕੰਪਨੀ ਕੁਝ ਨਿਵੇਸ਼ਾਂ 'ਚ ਤੇਜ਼ੀ ਲਿਆ ਰਹੀ ਹੈ, ਕਿਉਂਕਿ ਭਰੋਸੇ ਦਾ ਪੱਧਰ ਸੁਧਰ ਰਿਹਾ ਹੈ ਅਤੇ ਕਾਰੋਬਾਰੀ ਮਾਹੌਲ ਵਿੱਚ ਵੀ ਵਾਧਾ ਹੋ ਰਿਹਾ ਹੈ। ਇਨਕਮ ਟੈਕਸ ਵਿਭਾਗ ਨੇ ਇਨਕਮ ਟੈਕਸ ਰਿਟਰਨ ਭਰਨ ਦਾ ਘੱਟ ਸਮਾਂ ਬਚਣ ਕਾਰਨ ਕਰਦਾਤਾਵਾਂ ਨੂੰ ਈ ਫਾਈਲਿੰਗ ਦਾ ਬਦਲ ਚੁਣਨ ਦਾ ਸੁਝਾਅ ਦਿੱਤਾ ਹੈ। ਵਿਭਾਗ ਨੇ ਕਿਹਾ ਕਿ ਪਿਛਲੇ ਸਾਲ ਇਸ ਸਮੇਂ ਤੱਕ ਤੁਸੀਂ ਆਪਣਾ ਇਨਕਮ ਟੈਕਸ ਰਿਟਰਨ ਇਲੈਕਟ੍ਰੋਨਿਕ ਤਰੀਕੇ ਨਾਲ ਭਰ ਦਿੱਤਾ ਸੀ। ਅਸੀਂ ਤੁਹਾਨੂੰ ਯਾਦ ਦਿਵਾਉਂਦੇ ਹਾਂ ਕਿ ਤੁਸੀਂ 2016-17 ਲਈ ਆਪਣਾ ਇਨਕਮ ਟੈਕਸ ਰਿਟਰਨ ਭਰ ਦਿਓ। ਈ ਫਾਈਲਿੰਗ ਸੌਖੀ ਅਤੇ ਆਸਾਨ ਹੈ। ਸਨਅਤੀ ਮੰਡਲ ਐਸੋਚੈਮ ਨੇ ਮੋਦੀ ਸਰਕਾਰ ਅਤੇ ਵਿਰੋਧੀ ਧਿਰ ਨੂੰ ਇੱਕ ਸਲਾਹ ਦਿੱਤੀ ਹੈ। ਐਸੋਚੈਮ ਮੁਤਾਬਕ ਸਰਕਾਰ ਅਤੇ ਮੁੱਖ ਵਿਰੋਧੀ ਧਿਰ ਨੂੰ ਸੰਸਦ ਦੇ ਮੌਨਸੂਨ ਸੈਸ਼ਨ ਦੌਰਾਨ ਰਾਜ ਸਭਾ 'ਚ ਵਸਤੂ ਅਤੇ ਸੇਵਾ ਟੈਕਸ ਨਾਲ ਜੁੜੇ ਲੰਬੇ ਸਮੇਂ ਤੋਂ ਅਟਕੇ ਸੰਵਿਧਾਨ ਸੋਧ ਬਿੱਲ ਨੂੰ ਪਾਸ ਕਰਨ ਲਈ ਹੱਥ ਮਿਲਾਉਣਾ ਚਾਹੀਦਾ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੁਰਾਣੇ ਡੀਜ਼ਲ ਵਾਹਨਾਂ ਨੂੰ ਲੈ ਕੇ ਵੱਡਾ ਫੈਸਲਾ ਦਿੱਤਾ ਹੈ। ਐਨਜੀਟੀ ਦੇ ਫੈਸਲੇ ਦੇ ਬਾਅਦ 10 ਸਾਲ ਤੋਂ ਜ਼ਿਆਦਾ ਪੁਰਾਣੇ ਡੀਜ਼ਲ ਵਾਹਨਾਂ ਦਾ ਡੀ ਰਜਿਸਟ੍ਰੇਸ਼ਨ ਹੋਏਗਾ। ਇਸ ਦਾ ਸਿੱਧਾ ਮਤਲਬ ਹੈ ਕਿ ਸੜਕਾਂ ਤੋਂ 10 ਸਾਲ ਤੋਂ ਜ਼ਿਆਦਾ ਪੁਰਾਣੇ ਡੀਜ਼ਲ ਵਾਹਨ ਹਟਣਗੇ। ਇਹ ਫੈਸਲਾ ਦਿੱਲੀ ਦੇ ਵਿੱਚ ਤੁਰੰਤ ਲਾਗੂ ਹੋਏਗਾ।